ਸਵੇਰ ਦੇ ਲੱਗੇ ਜੇ ਕੀ ਕਰਨ ਦੇ ਜੇ?
ਅੱਜ ਮੈਂ ਕੋਈ ਨਵੀਂ ਚੀਜ਼ ਦੀ ਕਾਢ ਕਰਨ ਲੱਗੀ। ਆ
ਉਹਦੇ ਕਦੀ ਹਾਂ ਹੂੰ, ਹੂੰ ਕਰੀ ਜਾਂਦੇ ਆ।
ਜਦੋਂ ਧਾਗਾ ਟੁੱਟ ਜਾਂਦਾ ਫਿਰ ਗੁੱਸਾ ਚੜਦਾ। ਇਹ ਤੋਪਾ ਨਾ ਮੈਂ ਵਾਹਵਾ ਸਾਲ ਪਹਿਲੋਂ ਪਾਇਆ ਸੀ ਤੇ ਹੁਣ ਮੈਨੂੰ ਭੁੱਲ ਭੁੱਲ ਗਿਆ ਵਿੱਚੋਂ ਤੇ ਜਦੋਂ ਮੈਨੂੰ ਭੁੱਲ ਜਾਂਦੀ ਆ ਫਿਰ ਗੁੱਸਾ ਚੜਦਾ।
ਹੂੰ।
ਵੈਸੇ ਹੁਣ ਆ ਗਈ ਗੱਡੀ ਲਈ ਤੇ।
ਦਿਖਾਓ ਕੀ ਬਣਾਇਆ?
ਸਿੰਧੀ ਤੋਪਾ। ਇਹਨੂੰ ਨਹੀਂ ਵੇਖਣਾ ਜੇ ਮੈਂ ਪਾਉਣਾ।
ਹੂੰ। ਕੀ ਕਿੰਨੇ ਪਏ ਹਾਂ?
ਮੈਂ ਕਿਹਾ ਚੇਤਾ ਭੁੱਲ ਜਾਂਦਾ ਨਾ ਕਿੰਨੇ ਸਾਲ ਹੋ ਗਏ ਹੁਣ ਕਦੇ ਪਾਇਆ ਹੀ ਨਹੀਂ।
ਮੇਰਾ ਮੈਚ ਚੱਲਣ ਦਾ ਤੁਸੀਂ ਮੈਨੂੰ ਡਿਸਟਰਬ ਕਰੀ ਜਾਂਦੇ ਆ ਹੂੰ ਕਰਕੇ। ਆਹ ਦੇਖੋ ਕਿੰਨਾ
ਆਹੋ ਇੰਨਾ ਵੀ ਨਹੀਂ ਮੈਂ ਹੈ ਹੂੰ ਕੀਤਾ।
ਇੱਧਰ ਦੇਖੋ। ਮੇਰੇ ਚੌਕਾ ਪੈ ਗਿਆ ਅਕਸ਼ਰ ਪਟੇਲ ਨੇ ਪਵਾਤਾ ਚੌਕਾ। ਡੈਡੀ ਹੋਣੀ ਗਏ ਹੋਏ ਨੇ ਸਵੇਰ ਦੇ ਉੱਥੇ ਖੇਤ ਡੈਡੀ।
ਹਾਂ ਮੂਡ ਜਿਹਾ ਹੀ ਆਫ ਕਰ ਦਿੰਦੇ ਜਾਂ ਸਾਰੀ ਸਾਰੀ ਦਿਹਾੜੀ।
ਤੇ ਜੱਗਾ ਗਿਆ ਹੋਇਆ ਏ ਜਿਮ।
ਮੂੰਹ ਹੌਲੀ ਨਾ ਹੋਏ ਤੇ
ਹੂੰ।
ਚਵਲਾ।
ਛਿੱਤਰ ਨਾ ਮਾਰ ਲਿਆ ਨਾ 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 ਪਾਰਟੀ ਅੱਜ ਮੇਰੀ ਹੋ ਰਹੀ ਮੈਂ ਡਿਸਾਈਡ ਕਰੂੰ ਕੌਣ
ਖਾ ਲੈਂਦੇ ਉਹਨੂੰ ਜਵਾਕ ਨੂੰ।
ਮੈਂ ਕੁੱਤੀ ਨੂੰ ਵੀ ਪਾਉਣਾ ਹੀ
ਖਾਊਗਾ।
ਤੇਰੀ ਤੇਰੀ ਖੁਸ਼ੀ ਦੀ ਪਾਰਟੀ ਆ ਤੇਰੀ ਕਿਹੜੀ ਖੁਸ਼ੀ ਦੀ ਪਾਰਟੀ ਆ?
ਤੈਨੂੰ ਮੈਂ ਤੈਨੂੰ ਨਾ ਟੋਟੇ ਕਰਕੇ ਮੈਂ ਟੋਟੇ।
ਆਹੋ ਬਾਬਾ ਵੀ ਕਹਿੰਦਾ ਸੀ ਖੁਸ਼ੀ ਜੱਗੇ ਦੀ ਖੁਸ਼ੀ ਦੀ ਪਾਰਟੀ ਹੈ।
ਜੱਗੇ ਦੀ ਖੁਸ਼ੀ ਚ ਪਾਰਟੀ ਆ ਅੱਜ।
ਯੈਸ ਯੈਸ ਰਿਜ਼ਲਟ ਦੀ ਖੁਸ਼ੀ ਦੀ ਪਾਰਟੀ ਆ ਬਈ। ਪਰ ਕਿਸੇ ਕੋਈ ਵੀ ਰਿਸ਼ਤੇਦਾਰ ਰਿਜ਼ਲਟ ਲਾ ਕੇ ਰਿਜ਼ਲਟ ਨਾ ਪੁੱਛੇ ਮੇਰੇ ਤੋਂ। ਠੀਕ ਹੈ।
ਕਿਉਂ?
ਬਸ ਵਧੀਆ ਆ ਗਿਆ ਜੇ ਪੀਜ਼ਾ ਆ ਗਿਆ ਤਾਂ ਫਿਰ ਇਹਦਾ ਮਤਲਬ ਰਿਜ਼ਲਟ ਵਧੀਆ ਆ ਗਿਆ।
ਮਤਲਬ ਮੁੰਡਾ ਪਾਸ ਹੋ ਗਿਆ।
ਹਾਂ ਪਾਸ ਹੋ ਗਿਆ ਪਾਸ।
ਰਿਜ਼ਲਟ ਨਾ ਪੁੱਛ ਕੇ। ਓਏ ਨਾ ਤੁਸੀਂ ਤੋੜ ਲੈਣਾ ਜੀ।
ਲੱਥੇ ਮਾਰੂ ਤੇਰੇ ਨਾ ਛਿੱਤਰ ਮਾਰਾਂਗੇ।
ਐਵੇਂ ਉਹ ਜਿਵੇਂ ਕਹਿੰਦੇ ਨੇ ਨਾ ਉਧਾਰ ਮੰਗ ਕੇ ਸ਼ਰਮਿੰਦਾ ਨਾ ਕਰੋ ਤੂੰ ਕਿ ਰਿਜ਼ਲਟ ਪੁੱਛ ਕੇ ਸ਼ਰਮਿੰਦਾ ਨਾ ਕਰੋ।
ਹਾਂ ਨਹੀਂ ਸ਼ਰਮਿੰਦਾ ਨਹੀਂ ਰਿਜ਼ਲਟ ਬਹੁਤ ਘੈਂਟ ਏ।
ਆਹੋ ਘੈਂਟ ਆ ਇਹਨੂੰ ਘੈਂਟ ਕਹਿੰਦੇ। ਤਾਈਓ ਤਾਂ ਨਿੱਕੀ ਜਿਹੀ ਪਾਰਟੀ ਕੀਤੀ ਨਹੀਂ ਤਾਂ ਫਿਰ ਗ੍ਰੈਂਡ ਪਾਰਟੀ ਨਾ ਕਰਦੇ।
ਉਹ ਚਵਲਾ ਮੈਂ ਤੈਨੂੰ ਕੀ ਕਿਹਾ ਸੀ ਡਕਟ ਟੇਪ ਨਹੀਂ ਲਿਆਉਣੀ।
ਇਹ ਹੋਰ ਕੀ ਆ?
ਚਿੱਟੀ ਟੇਪ ਕਹੀ ਸੀ ਮੈਂ ਚਿੱਟੀ ਡਕਟ ਟੇਪ ਆ ਹੁੰਦੀ ਏ।
ਇਹ ਚਿੱਟੀ ਇਹ ਤੇਰੀ ਬੁੰਡ ਵਰਗੀ ਕਾਲੀ ਇਹ ਵੀ ਚਿੱਟੀ।
ਆ ਵੇਖੋ।
ਹੋ ਗਏ ਸ਼ੁਰੂ?
ਹੂੰ।
ਜੱਗਾ ਕਿੱਧਰ ਗਿਆ?
ਬਹੁਤ ਟੇਸਟੀ ਆ।
ਹੂੰ।
ਜੱਗਾ ਮੇਰਾ ਪੇਟ ਖਾਲੀ ਫਿਰ ਮੈਨੂੰ
ਵਧੀਆ ਗਰਮ ਆ ਖਾਣ ਵਾਲਾ ਹੀ ਆ।
ਉਹ ਗਰਮਾ ਭਰਾਵਾ ਆ ਜਾ। ਕਿੱਧਰ ਗਿਆ?
ਨਾ ਉਹ ਉਧਰ ਵੜਿਆ ਹੈ।
ਆਪਾਂ ਖਾ ਲੈਣੇ ਉਹਨੇ ਚਿਰ ਚ।
ਹੂੰ।
ਆ ਆ ਗਈ ਆ।
ਇਹ ਚਿਲੀ ਫਲੈਕਸ ਤੇ ਔਰਗੈਨੋ।
ਖੋਲ ਹੈ ਨਾ ਇਹ ਤਾਂ ਪਾਈਏ।
ਆ ਦੱਸੋ ਫਿਰ ਬੈਟ।
ਬੈਠ ਸਹੀ ਕਿੰਦੋਂ ਕਰਾ ਲਿਆ?
ਆਪੇ ਕੀਤਾ ਘਰੇ।
ਹੂੰ।
ਮੇਰੇ ਹੱਥ ਰਹਿ ਗਏ ਆ ਛਿੱਲੇ ਗਏ ਇੱਥੋਂ ਹੱਥ ਅੱਧੇ ਰਗੜ ਰਗੜ ਕੇ। ਆ ਵੇਖੋ ਪਿੱਛੋਂ ਕਿੱਡੇ ਵਧੀਆ ਗ੍ਰੇਸ ਬਣਾਤੀ।
ਸਾਰੀ ਦਿਹਾੜੀ ਚ ਇਹੀ ਇੱਕ ਕੰਮ ਕੀਤਾ।
ਤੇ ਇਹ ਕੰਮ ਬੜਾ ਤਗੜਾ ਏ।
ਇਹ ਬਸ ਹੁਣ ਇਹਨਾਂ ਕੰਮਾਂ ਦੇ ਹੋ ਗਿਆ।
ਟੀਚੂ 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 ਟੀਚੂ। ਤੇ ਗਾਇਜ਼ ਇੱਧਰ ਮੈਂ ਆ ਮੰਗਵਾਏ ਸੀ। ਤੇ ਕਾ ਵੇਖੋ ਸੁਨੀਲ ਗਵਾਸਕਰ ਦੇ ਸਾਈਨ ਵਾਲੇ।
ਕਿੱਥੋਂ ਲਿਆ
ਇਹ ਜੱਗਾ ਲੈ ਕੇ ਆਇਆ।
ਹੂੰ।
ਇਹ ਉੱਥੇ ਲੱਗ ਗਏ ਸਾਈਡਾਂ ਨੇ ਵੀ ਲੈ ਕੇ ਆਏ ਜਿਹੜੀ ਇਧਰਲੀ ਸਾਈਡ ਇਧਰਲੀ ਸਾਈਡ।
ਆਹ ਰੋਟੀ ਵੀ ਗਰਮ ਆ।
ਨਹੀਂ ਵਧੀਆ।
ਆਹ ਲਾ ਦੇਣੇ ਹੁਣ ਮੈਂ।
ਮਾਂ ਤੇ ਰਹਿ ਗਈ।
ਇੱਧਰ ਮੈਨੂੰ ਕਿਹਾ ਸੀ ਵਾਈਟ ਟੇਪ ਲੈ ਕੇ ਆ ਡਕਟ ਟੇਪ ਲੈ ਆ ਇੱਕ ਪਈ ਸੀ ਇਹ ਇੱਥੇ ਸਾਈਡਾਂ ਤੇ ਲਾ ਦਾਂਗੇ ਇੱਥੇ।
ਹੂੰ।
ਕਰਤੀਆਂ ਸਮਾਪਤੀਆਂ।
ਯੈਸ
ਆਈ ਕਰਤੀ ਨਾ।
ਹੂੰ ਹੂੰ। ਮੈਨੂੰ ਦੇ ਦੇ ਥੋੜਾ ਜਿਹਾ।
ਆ ਖਾ ਲਓ ਹੂੰ ਹੂੰ ਹੂੰ
ਹੂੰ ਬ੍ਰੈਡ ਥੋੜੀ ਖਾਣਾ।
ਖਾ ਲਓ
ਫੁੱਲ ਹੋ ਗਿਆ ਕੰਮ।
ਮੇਰਾ ਢਿੱਡ ਤਾਂ ਵੈਸੇ ਭਰ ਗਿਆ ਬਹੁਤ ਜ਼ਿਆਦਾ ਪਰ ਮੈਨੂੰ ਇੰਨਾ ਪੀਜ਼ਾ ਕਦੇ ਨਹੀਂ ਸਵਾਦ ਲੱਗਾ।
ਹੂੰ।
ਨਹੀਂ ਸਵਾਦ
ਪੀਜ਼ਾ ਬਹੁਤ ਟੇਸਟੀ ਆ।
ਉਹ ਮਰ ਜੋ ਕੁਛ ਕਰ ਲੋ ਦੂਸਰਿਆਂ ਨੇ ਮੰਨ ਕੇ ਤੁਹਾਡੇ ਤੋਂ ਕਦੀ ਚੀਜ਼ ਨਹੀਂ ਹੁੰਦੇ।
ਮੈਂ ਪੀਜ਼ਾ ਇੰਨਾ ਕਦੇ ਖਾਧਾ ਹੀ ਨਹੀਂ ਜਿੰਨਾ ਅੱਜ ਖਾ ਲਿਆ।
ਹੂੰ।
ਮੈਂ ਵੀ ਇਹ ਖਾਣਾ ਹੀ ਖਾ
ਬਹੁਤ ਟੇਸਟੀ ਆ।
ਤੇਰੀ ਕੈਲਰੀਜ਼ ਗਈ ਉੱਡਦੀ।
ਉੱਥੇ ਨੰਬਰ ਬਣਾਉਂਦਾ ਸੀ ਜਦੋਂ ਜਿਮ 'ਚ ਸੀ ਨਾ
ਹੂੰ।
ਉੱਥੇ ਕਰੇ ਮੈਂ ਆਪਦੇ ਲਈ ਚਿਕਨ ਲੈ ਆਉਂਗਾ। ਮੈਨੂੰ ਪਹਿਲੇ ਪਤਾ ਸੀ ਬਾਹਰ ਆ ਕੇ ਚਿਕਨ ਚੁੱਕਣਾ।
ਚਿਕਨ ਤੇ ਚਿਕਨ ਵੀ ਉਹੋ ਜਿਹੀ ਆ।
ਉਹ ਤੇ ਜੋ 200 ਕੈਲਰੀ ਬਰਨ ਕਰ ਲਈ ਤੇ 150 ਖਾ ਲਈ 50 ਤਾਂ ਵੀ ਖਾਤੇ ਦੀ ਆ।
ਤਾਂ ਵੀ ਕੰਪਨੀ ਵੱਧ ਜੀ ਆ।
ਵਾਦੇ ਵਾਦੇ ਉਹ ਕਜਾ ਇਹ ਚੀਜ਼ਾਂ ਮੈਂ ਉਦੋਂ ਖਾਂਦਾ ਹਾਂ।
ਪਰਾਂ ਮੜਾ ਜਾ।
ਉਦੋਂ ਕੁਝ ਕਰਦਾ ਵੀ ਨਹੀਂ ਹੁਣ ਕੁਝ ਕਰੀਦਾ ਤਾਂ ਨਹੀਂ
ਆ ਕੀ ਕਰਦਾ ਖੜਾ ਚਪੇੜ ਮਾਰੂ ਪੁੱਠੇ ਹੱਥ ਦੀ ਤੇਰੇ।
ਕਈ ਵਾਰ ਉੱਥੇ ਵੇਖੀ ਜਿਮ ਹੁੰਦੀ ਤੇਰੀ।
ਜੱਫਾ।
ਹੂੰ।
ਮੈਂ ਕਈ ਵਾਰ ਉੱਥੇ ਜਾ ਕੇ ਤੇ ਤੈਨੂੰ ਵੇਖੀ ਜਿਮ ਹੁੰਦੀ ਸਾਰੀ ਦਿਹਾੜੀ।
ਤੇ ਹੁਣ ਉਹੀ ਗੱਲ ਆ, ਹੁਣ ਕਹੀ ਨਹੀਂ ਹੋਣੀ ਜਿਮ ਕਰਨੀ ਆ।
ਉਹ ਰੰਗ ਕਾਲਾ ਹੋ ਜਾਣਾ।
ਉਹ ਨਹੀਂ ਬਣੀ ਹੋਈ। ਵੀਡੀਓਜ਼ ਨਹੀਂ ਬਣੀ। ਮੁੰਡੇ ਦਾ ਪਿਓ ਕਹਿੰਦਾ ਚੱਲ ਪੁੱਤ ਕਹੀ ਫੜ ਕੇ ਲਿਆ।
ਹੂੰ।
ਨਹੀਂ ਪਾਪਾ ਮੈਂ ਤਾਂ ਜਿਮ ਤੇ ਚੱਲਿਆ।
ਆਹ।
ਉਹ ਗੱਲ ਸਾਡੀ ਹੈ ਇੱਧਰ ਵੇਖ ਕੀ ਹਾਲ ਹੋਏ ਪਏ ਅੱਜ।
ਗਰਮੀ ਬਹੁਤ।
ਹੂੰ ਹਜੇ ਮੈਂ ਧੋ ਆਇਆ।
ਲਿਬੜੇ ਦੇ ਤੇ ਬੜੇ ਇੱਧਰ ਵੇਖੋ।
ਇੱਥੋਂ ਤੱਕ ਮਿੱਟੀ ਸੀ ਲੱਤਾਂ ਤੋਂ ਗੋਡਿਆਂ ਤੱਕ।
ਹੂੰ।
ਉਹ ਉੱਥੇ ਬੜਾ ਬੁਰਾ ਹਾਲ ਹੁੰਦਾ ਪਿਛਲੀ ਵਾਰੀ।
ਕੱਪੜੇ ਦੱਸਣ ਡਏ ਆ ਤੇ।
ਪਿਛਲੀ ਵਾਰੀ ਬੜਾ ਰੰਗ ਕਾਲਾ ਕਰਾਇਆ ਮੈਂ ਵੀ। ਐਤਕੀਂ ਨਹੀਂ ਕਰਾਉਣਾ।
ਸਹੀ ਗੱਲ ਆ ਪਿਛਲੀ ਵਾਰ ਤੁਸੀਂ ਚਿੱਟਣ ਵਰਗੇ ਹੋ ਗਏ ਹੋ।
ਮੁੜ ਕੇ ਚਿੱਟਾ ਹੀ ਨਹੀਂ
ਐ ਕੀ ਆਪਾਂ ਦੋ ਦਿਨ ਜੀਤੇ ਨੇ ਹੋਏ ਨਾ ਵੇਲਾ ਫਿਰ ਜੀਤੇ ਦੀ ਡਿਊਟੀ ਲਾ ਜਾਂਦਾ।
ਉਹ ਪਹਿਲਾਂ ਕਾਲਾ ਵਾ ਉੱਥੇ ਉਹਨੂੰ ਨਹੀਂ ਚਿੱਟਾ ਹੁੰਦਾ ਉਹਨੂੰ ਨਹੀਂ ਕੋਈ ਫ਼ਰਕ ਪੈਂਦਾ।
ਨਿਬੜੇ ਜਿਹੇ ਰਹੀਦਾ ਉੱਥੇ ਹੋਰ ਤਾਂ ਕੋਈ ਨਹੀਂ।
ਹਾਂਜੀ ਦਿਓ ਰਿਵਿਊ ਕਿਵੇਂ ਦਾ ਲੱਗਾ ਪੀਜ਼ਾ? ਇਹਨੇ ਤਾਂ ਨਖਰੇ ਜ਼ਿਆਦਾ ਕਰਨੇ ਰਿਵਿਊ ਘੱਟ ਦੇਣੇ।
ਮੇਰੀ ਨੀਂਦ ਅਜੇ ਵੀ ਬਹੁਤ ਆ, ਪਰ ਮੇਰਾ ਸਾਹ ਨਹੀਂ ਆਉਂਦਾ ਪਿਆ।
ਹੂੰ ਹੂੰ।
ਮੈਂ ਰੋਟੀਆਂ ਕਾਹਤੋਂ ਖਾ ਰਹੀ ਆ?
ਕਦੋਂ ਖਾਧੀਆਂ
ਚਾਰ ਖਾ ਲਿਆ ਮੈਂ।
ਚਾਰ ਰੋਟੀਆਂ?
ਚਾਰ ਰੋਟੀਆਂ ਖਾ ਕੇ ਪੀਜ਼ਾ ਖਾ ਗਿਆ।
ਤੈਨੂੰ ਪਤਾ ਤਾਂ ਹੈਗਾ ਸੀ।
ਤਿੰਨ ਸਲਾਈਸਾਂ ਖਾਧੀਆਂ ਮੈਂ।
ਨਹੀਂ ਤੈਨੂੰ ਪਤਾ ਤਾਂ ਹੈਗਾ ਸੀ ਵੀ ਅੱਜ।
ਤਿੰਨ ਸਲਾਈਸਾਂ। ਉਹ ਪਤਾ ਹੀ ਬਾਅਦ ਚੋਂ ਲੱਗਾ।
ਤੇ ਤੈਨੂੰ ਨਹੀਂ ਤੂੰ ਤੜਕੇ ਦਾ ਤੈਨੂੰ ਦੱਸਿਆ ਸੀ ਪਾਰਟੀ ਕਰਨੀ ਅੱਜ।
ਹੁਣ ਰੋਟੀ ਦੀ ਕੀ ਲੋੜ ਆ? ਪੀਜ਼ਾ ਖਾ ਰੋਟੀ ਦੀ ਕੀ ਲੋੜ ਖਾ ਕੇ?
ਇਹਨੇ ਪਹਿਲੋਂ ਖਾਧੀਆਂ।
ਉਹੀ ਇਹਨੂੰ ਪਤਾ ਹੀ ਖਾਣਾ।
ਹੂੰ।
ਮੈਨੂੰ ਚੇਤਾ ਹੀ ਨਹੀਂ ਰਿਹਾ ਉਦੋਂ ਮੈਂ ਛੇਤੀ ਛੇਤੀ ਖਾ ਗਿਆ।
ਮਾੜੀ ਕਿਸਮਤ ਤੇਰੀ। ਇਹਨੇ ਬਹਾਨੇ ਨਾਲ ਸਾਨੂੰ ਮਿਲ ਮਿਲ ਗਿਆ ਖੁੱਲਾ ਡੁੱਲਾ।
ਕੋਈ ਚੱਕਰ ਨਹੀਂ ਨਿਆਰੇ
ਤੂੰ ਤਾਂ ਖਾਂਦਾ ਹੀ ਰਹਿਣਾ। ਅਸੀਂ ਤੇ
ਨਹੀਂ ਹੁਣ ਇੱਥੇ ਲਿਆ ਕਰਾਂਗੇ। ਬੜੀਆ।
ਇੱਥੇ ਜ਼ਹਿਰ ਲਿਆ ਕਰਨਾ ਹੁਣ।
ਲਿਆ ਕੇ ਕਦੋਂ ਕਰਨਾ ਆਨਲਾਈਨ ਆਰਡਰ ਕਰ ਦਿਆ ਕਰ ਫ੍ਰੀ ਡਿਲੀਵਰੀ
ਲਿਓ ਮੈਨੂੰ ਕੋਕ ਦੇ ਦਿਓ ਮਾਸਾ ਕੁ ਵੈਸੇ ਤਾਂ ਆਪਾਂ ਅਵੋਇਡ ਕਰਦੇ ਪਰ ਅੱਜ ਦੀ ਦਿਹਾੜੀ ਪੀ ਲੈਨੇ ਹੁਣ। ਹੁਣ ਦੋ ਵੀਕ ਕੁਛ ਨਹੀਂ ਖਾਣਾ।
ਹੂੰ।
ਇਹਨਾਂ ਤੋਂ ਕੱਖ ਬਣਨੀ ਨਹੀਂ ਦਿਆ ਮੈਂ ਸੈਮ ਕਰਨ ਲੈ ਆਈ ਆਪਾਂ ਫੇਰ ਆਉਂਦੇ
ਇਹੋ ਜਿਹਾ। ਤੇ ਅੱਜ ਆਪਾਂ ਕੀਤੀ ਪੀਜ਼ਾ ਪਾਰਟੀ। ਪੀਜ਼ਾ ਪਾਰਟੀ ਕਰਨ ਦਾ ਰੀਜ਼ਨ ਕੀ ਸੀ ਕਿ ਜਗਸੀਰ ਜਿਹੜਾ ਹੈ ਪਲੱਸ 2 ਚੋਂ ਪਾਸ ਹੋ ਗਿਆ ਹੈ। ਜ਼ਿਆਦਾ ਬਾਹਲੇ ਜ਼ਿਆਦਾ ਨੰਬਰ ਵੀ ਨਹੀਂ ਗਏ ਤੇ ਘੱਟ ਵੀ ਨਹੀਂ ਗਏ। ਚਲੋ ਸਾਨੂੰ ਇੰਨੀ ਹੀ ਖੁਸ਼ੀ ਆ ਵੀ ਚਲੋ ਪਾਸ ਹੋ ਗਿਆ।
ਹੁਣ ਪੁੱਛਿਓ ਨਾ ਕਿੰਨੇ ਆਏ ਨੇ। ਕਮੈਂਟਾਂ 'ਚ।
ਸਹੀ ਗੱਲ ਆ, ਉਹ ਪਹਿਲਾਂ ਹੀ ਕਹਿਤਾ ਉਹਨੇ। ਤੇ ਬਾਕੀ ਚਲੋ ਸਾਨੂੰ ਇੰਨਾ ਹੀ ਵਧੀਆ ਵੀ ਵੀ ਪਾਸ ਹੋ ਗਿਆ ਹੈ, ਆਪਦੀ ਮਿਹਨਤ ਜਿਹੜੀ ਆ, ਇਹਦੀ ਵੀ ਤੇ ਸਾਡੀ ਵੀ ਮਿਹਨਤ ਪੱਲੇ ਪੈ ਗਈ ਆ। ਵਾਹਿਗੁਰੂ ਹਰ ਇੱਕ ਦੇ ਧੀ ਪੁੱਤ ਨੂੰ ਤਰੱਕੀਆਂ ਦੇਵੇ ਸੱਚੇ ਪਾਤਸ਼ਾਹ। ਤੇ ਖੁਸ਼ੀ ਦੀ ਗੱਲ ਆ ਵੀ ਇਹਦੇ ਦੋਸਤਾਂ ਦੇ ਨੰਬਰ ਵੀ ਬਹੁਤ ਵਧੀਆ, ਮੈਂ ਸਾਰੇ ਜਿਹੜੇ ਦੇ ਬਹੁਤ ਜ਼ਿਆਦਾ ਕਰੀਬੀ ਦੋਸਤ ਆ, ਜਿਨ੍ਹਾਂ ਦਾ ਅਕਸਰ ਹੀ ਨਾਮ ਲੈਂਦਾ ਰਹਿੰਦਾ ਤੇ ਫੋਨ ਤੇ ਗੱਲ ਕਰਦਾ ਰਹਿੰਦਾ, ਉਹਨਾਂ ਬਾਰੇ ਪੁੱਛਿਆ ਤੇ ਉਹਨਾਂ ਦੇ ਵੀ ਬਹੁਤ ਚੰਗੇ ਨੰਬਰ ਆ ਗਏ ਆ। ਤੇ ਜੇਕਰ ਉਹ ਮੇਰਾ ਵਲੌਗ ਵੇਂਦੇ ਆ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਉਹਨਾਂ ਦੇ ਵੀ ਨੰਬਰ ਨਾ ਪੁੱਛਿਓ।
ਤੇ ਅੱਜ ਨਹੀਂ ਨੰਬਰ ਚੰਗੇ ਆਏ ਸਾਰਿਆਂ ਦੇ, ਮਾੜੇ ਨਹੀਂ ਕਹਿ ਸਕਦੇ ਕਿਉਂਕਿ ਪੜ੍ਹਾਈ ਵੀ ਬਹੁਤ ਜ਼ਿਆਦਾ ਔਖੀ ਆ ਤੇ ਆਪਾਂ ਜ਼ਿਆਦਾ ਬਰਡਨ ਵੀ ਨਹੀਂ ਪਾਉਂਦੇ। ਬੱਚੇ ਨੂੰ ਨੌਲੇਜ ਹੋਣੀ ਜ਼ਰੂਰੀ ਆ, ਰੱਟਾ ਲਾ ਕੇ ਤੇ ਪਰਸੈਂਟੇਜ ਲੈਣੀ ਵੀ ਮੈਂ ਇਸ ਪੱਖ 'ਚ ਵੀ ਨਹੀਂ। ਪਹਿਲੋਂ ਮੈਂ ਪਰਸੈਂਟੇਜ ਦੇ ਹੱਕ 'ਚ ਹੈਗੀ ਸੀ, ਪਰ ਉਨੀ ਕੁ ਪਰਸੈਂਟੇਜ ਲੈ ਲਓ ਵੀ ਜਿੰਨੀ ਕੁ ਵੀ ਤੁਹਾਨੂੰ ਚਾਹੀਦੀ ਆ।
ਬਿਲਕੁਲ।
ਮਤਲਬ ਆਪਦੇ ਐ ਨਹੀਂ ਕਿ ਵੀ ਇਸ ਇਹ ਚੀਜ਼ ਲੈ ਕੇ ਨੌਲੇਜ ਦੇ ਚੱਕਰ 'ਚ ਵੀ ਅਸਲੋਂ ਹੀ ਵੀ ਇੰਨੇ ਮਾਂ ਪਿਓ ਮਿਹਨਤ ਕਰਦਾ, ਇੰਨਾ ਪੈਸਾ ਲਾਉਂਦਾ।
ਇਹ ਗੱਲ ਕਵਾਂ?
ਹੂੰ।
ਇੰਨੀ ਗਰਮੀ 'ਚ ਬੈਠੇ ਪੱਖਾ ਹੀ ਚਲਾ ਲਓ।
ਕੋਈ ਨਹੀਂ ਹੁੰਦਾ।
ਉਹ ਤਾਂ ਪਸੀਨਾ ਐ ਕਰੀ ਜਾਂਦੇ ਨੇ।
ਤੇ ਬਾਕੀ ਪਾਰਟੀ ਕਰਨ ਦਾ ਪਤਾ ਕੀ ਚੱਕਰ ਸੀਗਾ, ਪਾਰਟੀ ਕਿਉਂ ਕੀਤੀ? ਕਿ ਬੱਚਿਆਂ ਨੂੰ ਥੋੜਾ ਜਿਹਾ ਗੁੱਡ ਫੀਲ ਕਰਾਉਣ ਲਈ ਕਿ ਬੱਚੇ ਇਹ ਇਹ ਚੀਜ਼ ਕਰਦੇ ਰਹੀਏ ਨਾ ਤੇ ਬੱਚੇ ਮਿਹਨਤ ਵੱਧ ਕਰਦੇ ਆ। ਸੋ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ? ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਕਰ ਲਓ ਜਲਦੀ ਤੋਂ ਜਲਦੀ ਆਪਣੇ ਚੈਨਲ ਨੂੰ ਸਬਸਕ੍ਰਾਈਬ, ਬੈਲ ਆਈਕਨ ਦਬਾ ਲਓ ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਬਾਕੀ ਆਪਣਾ ਪਿਆਰ ਇਸ ਤਰ੍ਹਾਂ ਬਣਾਈ ਰੱਖਣਾ। ਮਿਲਦੇ ਹਾਂ ਅਗਲੇ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।